ਉੱਤੇ 100 ਰੁਪਏ ਦੇ ਵਿੱਚ ਨੇ ਬਾਈ ਕੁਛ ਨਹੀਂ ਬਚਤ ਹੋ ਸਕਦੀ।
ਅੱਛਾ ਜੀ।
ਹਾਂ, ਬਿਲਕੁਲ ਵੀ ਨਹੀਂ ਬਚਤ ਤਾਂ ਦੂਰ, ਪੂਰੇ ਵੀ ਨਹੀਂ ਹੋ ਸਕਦੇ।
ਠੀਕ ਹੈ।
ਹਾਂਜੀ, ਪੂਰੇ ਵੀ ਨਹੀਂ, ਤੁਸੀਂ ਆਪ ਸਿਆਣੇ, ਕਿਵੇਂ ਪੂਰੇ ਨਹੀਂ ਪੂਰੇ ਹੋਣੇ ਜਦੋਂ ਜੇ ਸਹੀ ਕੰਮ ਕਰਨਾ। ਤੇ ਇਹਦੇ ਚ ਬਾਈ ਐ ਆ, ਅਸੀਂ ਯਾਰ ਕਮਾਉਨੇ ਆ ਬਾਈ ਯਾਰ 1000 1200 ਰੁਪਏ ਇੱਕ ਮੋਟਰ ਦੇ ਪਿੱਛੇ। ਠੀਕ ਹੈ ਜੀ, ਦਿਨ ਦੀਆਂ ਦੋ ਮੋਟਰਾਂ ਹੀ ਵੈਂਡ ਕਰੀਦੀਆਂ।
ਠੀਕ ਹੈ।
ਪਰ ਕਰਨੀਆਂ ਤਰੀਕੇ ਦੇ ਨਾਲ ਹੁੰਦੀਆਂ। ਮੇਰਾ ਆਪਣਾ ਕੰਮ ਕਰਨ ਦਾ ਯਾਨੀ ਮੇਰਾ ਤਾਂ ਇਹ ਆ, ਆਪਾਂ ਦੱਸ ਕੇ ਬਾਈ 1500 ਰੁਪਈਆ ਲੈਂਦੇ ਆ, ਠੀਕ ਆ, ਤੇ ਚਲੋ ਉਹ ਆਪਦੇ ਹਿਸਾਬ ਨਾਲ 1500 ਲੈਂਦੇ, ਅਸੀਂ ਆਪਦੇ ਹਿਸਾਬ ਨਾਲ 1500 ਲੈਂਦੇ ਆ, ਲੈਂਦੇ ਦੋਨੇ 1500 ਹੀ। ਬਾਈ ਮੋਟਰ ਸੜਨ ਦੇ ਪਿੱਛੇ ਨਾ, ਜਿੱਦਾਂ ਆਪਾਂ ਪਹਿਲਾਂ ਵੀ ਬਾਈ ਹੁਣਾਂ ਨਾਲ ਕਈ ਵਾਰੀ ਗੱਲ ਕੀਤੀ ਆ, ਕਈ ਕਾਰਨ ਹੀ ਆ ਬਾਈ।
ਹਾਂਜੀ,
ਸੜਨ ਵਾਲਾ ਇੱਕ ਅਲੱਗ ਗੱਲ ਆ।
ਹਾਂ।
ਜਦੋਂ ਸੜਦੀ ਆ, ਤੁਸੀਂ ਬਿਮਾਰ ਹੋਣਾ ਬੰਦੇ ਦਾ ਇੱਕ ਅਲੱਗ ਚੀਜ਼ ਆ। ਜੇ ਤੁਸੀਂ ਬਿਮਾਰੀ ਦੀ ਜੜ ਨਹੀਂ ਫੜਦੇ ਵੀ ਮੈਂ ਯਾਰ ਕਿਉਂ ਬਿਮਾਰ ਹੋਇਆ, ਹਨਾ, ਮੰਨ ਕੇ ਚਲੋ ਕੋਈ ਸੱਟ ਖਾਧੀ, ਬੰਦਾ ਸੋਚਦਾ ਯਾਰ ਮੈਂ ਆਹ ਗਲਤੀ ਕੀਤੀ ਤਾਂ ਸੱਟ ਲੱਗੀ, ਕੋਈ ਚੀਜ਼ ਅੰਗ ਪੈਰ ਖਰਾਬ ਹੋਇਆ, ਬੰਦਾ ਕਹਿੰਦਾ ਵੀ ਹਾਂ ਵੀ ਆਹ ਗੱਲ ਕਰਕੇ ਆਪਾਂ ਨੂੰ ਆਹ ਬਿਮਾਰੀ ਆਈ ਹੈ। ਉਸੇ ਤਰ੍ਹਾਂ ਬਾਈ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਬੰਦੇ ਨੂੰ ਵੀ ਜੇ ਵਾਰ-ਵਾਰ ਮੋਟਰ ਖੜਦੀ ਆ, ਉਹ ਕਿਉਂ ਖੜਦੀ ਆ?
ਖੜਦੀ ਆ?
ਉਹਦੇ ਪਿੱਛੇ ਸਟਾਰਟਰ ਦਾ ਕਾਰਨ ਹੋ ਸਕਦਾ ਆ।
ਹਾਂ।
ਠੀਕ ਹੈ ਜੀ, ਉਹਦੇ ਪਿੱਛੇ ਤੁਹਾਡੀ ਵੋਲਟੇਜ ਦਾ ਕਾਰਨ ਹੋ ਸਕਦਾ ਆ। ਠੀਕ ਹੈ ਜੀ, ਬਹੁਤ ਘੱਟ ਹੋਣਾ, ਠੀਕ ਹੈ ਜੀ, ਉਹਦੇ ਪਿੱਛੇ ਤੁਹਾਡੇ ਮੋਟਰ ਦੇ ਪਾਏ ਪੰਪ ਦੇ ਲੋਡ ਦਾ ਕਾਰਨ ਹੋ ਸਕਦਾ ਆ। ਠੀਕ ਹੈ ਨਾ ਜੀ। ਤੇ ਉਹਦੇ ਵਿੱਚ ਵੈਂਡਿੰਗ ਦਾ ਵੀ ਰੋਲ ਹੁੰਦਾ ਹੈ ਜੀ, ਵੀ ਬੰਦਾ ਕਾਪਰ ਪੂਰਾ ਪਾ ਕੇ ਦੇ ਰਿਹਾ ਕਿ ਨਹੀਂ ਦੇ ਰਿਹਾ।
ਹਾਂ, ਵੀ ਦੂਜਾ
ਯਾਨੀ ਕਿ 6-7 ਮੇਜਰ ਕਾਰਨ ਆ ਜੀ ਜਿਹੜੇ।
ਸਟਾਰਟਰ ਦਾ ਵੀ ਵੇਖ ਲੂ ਬੰਦਾ, ਬਾਕੀ ਚੀਜ਼ਾਂ ਦੇਖ ਲੂ ਬਾਹਰੋਂ, ਹਨਾ?
ਨਹੀਂ ਬਾਈ, ਪਤਾ ਕੀ ਕਰਦੇ, ਜਦੋਂ ਮੋਟਰ ਮੱਚ ਜਾਂਦੀ ਨਾ, ਆਪਾਂ ਕੀ ਕਰਦੇ ਆ, ਮੋਟਰ ਕੱਢ ਕੇ ਸ਼ਹਿਰ ਲੈ ਜਾਂਦੇ, ਬਣਾਉਣ ਲੈ ਜਾਂਦੇ।
ਹਾਂਜੀ, ਹਾਂ।
ਠੀਕ ਹੈ ਜੀ, ਜਿਹੜਾ ਜ਼ਿਮੀਂਦਾਰ ਉਹਨੂੰ ਨਹੀਂ ਵਿਚਾਰੇ ਨੂੰ ਪਤਾ ਵੀ ਇਹ ਚ ਕਿੰਨੀਆਂ ਟਰਨਾਂ ਪੈਣੀਆਂ, ਕੀ ਪੈਣਾ, ਕੀ ਨਹੀਂ ਪੈਣਾ, ਹਨਾ, ਨਹੀਂ ਪਤਾ ਹੈਗਾ ਇਹਨਾਂ ਗੱਲਾਂ ਬਾਰੇ ਜੀ। ਤੇ ਉੱਥੇ ਕੀ ਹੁੰਦਾ ਹੈ ਜੀ, ਚਲੋ ਮੋਟਰ ਬੰਨ੍ਹਣੀ ਦੇ ਜਾਂਦੀ।
ਹਾਂਜੀ।
ਨੁਕਸ ਹੁੰਦਾ ਕਈ ਵੇਲੇ ਸਟਾਰਟਰ ਦੇ ਵਿੱਚ, ਜਾਂ ਤੁਹਾਡੀ ਕੇਬਲ ਦਾ ਵਾਰ-ਵਾਰ ਜੋੜ ਸੜਦਾ, ਤੁਹਾਡਾ ਸਟਾਰਟਰ ਟ੍ਰਿਪ ਹੀ ਨਹੀਂ ਕਰਦਾ, ਠੀਕ ਹੈ ਜੀ, ਛੇਆਂ ਤਾਰਾਂ ਦੇ ਵਿੱਚੋਂ ਇੱਕ ਤਾਰ 'ਚ ਕਰੰਟ ਜਾਣਾ ਹੀ ਬੰਦ ਹੋ ਗਿਆ, ਪੰਜਾਂ 'ਚ ਜਾਈ ਗਿਆ, ਮੋਟਰ ਮੈਲਟ ਹੋ ਗਈ। ਠੀਕ ਹੈ ਨਾ ਜੀ, ਉਹ ਕਈ ਕਾਰਨ ਹੀ ਹੁੰਦੇ ਆ। ਉਹਦੇ ਤੇ ਜਿੰਨਾ ਟਾਈਮ ਤੁਸੀਂ ਘੋਖ ਪੜਤਾਲ ਕਰਕੇ ਉਹਦਾ ਚੀਜ਼ ਦਾ ਸਹੀ ਨਹੀਂ ਕਰਦੇ, ਉਹ ਚੀਜ਼ ਨੂੰ ਜਿੱਥੋਂ ਪ੍ਰੋਬਲਮ ਪੈ ਰਹੀ ਆ, ਓਨਾ ਟਾਈਮ ਉਹ ਸਮੱਸਿਆ ਦਾ ਹੱਲ ਨਹੀਂ ਹੋਣਾ ਬਾਈ।
ਠੀਕ ਹੈ।
ਠੀਕ ਹੈ ਜੀ, ਜਿਹੜੀ ਮੋਟਰ ਆਮ ਜਿੱਦਾਂ ਮੰਨ ਕੇ ਚਲੋ ਵੀ ਆਪਾਂ ਕਹਿੰਦੇ ਵੀ ਵਾਰ-ਵਾਰ ਸੜਦੀ ਆ, ਉਹਦੇ ਪਿੱਛੇ ਤਾਂ ਇਹ ਕੋਈ ਕਾਰਨ ਹੋ ਗਿਆ। ਜਿਹੜੀ ਆਮ ਚੱਲੀ ਜਾਂਦੀ ਮੋਟਰ ਸੜਦੀ ਆ, ਇਹਨਾਂ ਦਿਨਾਂ ਦੇ ਵਿੱਚ ਨਾ ਜੀ ਵੋਲਟੇਜ ਬਹੁਤ ਡ੍ਰੌਪ ਹੁੰਦੀ ਹੈ। ਜਿਹੜੇ ਪੰਪ ਆ, ਪੰਪ ਅਕਸਰ ਹੀ ਆਪਾਂ ਜ਼ਿਮੀਂਦਾਰ ਕਹਿੰਦਾ ਵੀ ਪਾਣੀ ਯਾਰ ਥੋੜ੍ਹਾ ਜਿਹਾ ਹੋਰ ਵਧਾ ਲਈਏ, ਜਾਂ ਮੋਟਰ ਆਪਾਂ ਨੂੰ ਵੱਡੀ ਨਾ ਪਾਉਣੀ ਪਵੇ, ਇਹੀ ਮੋਟਰ ਆਪਾਂ ਦਾ ਹੋਰ ਥੋੜ੍ਹਾ ਟਾਈਮ ਡੰਗ ਲਾ ਜਾਵੇ। ਉਹਦੇ 'ਚ ਫਿਰ ਕੀ ਕਰਦੇ ਆ ਸਾਡੇ ਵਰਗੇ ਮਿਸਤਰੀ ਭਰਾ, ਉਹ ਕੀ ਕਰਦੇ ਆ ਵੀ ਇੰਪੈਲਰ ਵੱਡੇ ਵੱਡੇ ਪਾ ਦਿੰਦੇ ਆ, ਥੋੜ੍ਹਾ ਪਾਣੀ ਵਧਾ ਦਿੰਦੇ ਆ। ਉਹ ਜਦੋਂ ਸਰਦੀਆਂ ਸੁਰਦੀਆਂ 'ਚ ਵੋਲਟੇਜ ਫੁੱਲ ਹੁੰਦੀ ਆ ਜੀ, ਉਦੋਂ ਤਾਂ ਚੱਲੀ ਜਾਂਦੀ ਵਧੀਆ।
ਠੀਕ ਹੈ।
ਤੇ ਜਦੋਂ ਇਹਨਾਂ ਦਿਨਾਂ ਦੇ ਵਿੱਚ ਪ੍ਰੋਬਲਮ ਆਉਂਦੀ ਆ, ਵੋਲਟੇਜ ਘਟਦੀ ਆ, ਤੇ ਉਹ ਮੋਟਰ ਜਿਹੜੀ ਆ ਉਹ ਪਟਾਕਾ ਮਾਰਦੀ ਆ।
ਹਾਂ,
ਹਾਂਜੀ, ਇਹ ਮੋਟਰ ਦੀ ਕੰਡੀਸ਼ਨ ਨੂੰ ਚੈੱਕ ਕਰਕੇ ਪਹਿਲੀ ਤਾਂ ਗੱਲ ਲੋਡ ਉੱਤੇ ਪਾਉਣਾ ਚਾਹੀਦਾ। ਠੀਕ ਹੈ ਨਾ ਜੀ। ਜਿਵੇਂ ਮੰਨ ਕੇ ਚਲੋ ਵੀ ਲੂਬੀ, CRI ਵਗੈਰਾ ਮੋਟਰਾਂ ਆ, ਇਹ ਓਵਰ ਐਂਪੀਅਰ ਨਹੀਂ ਚੱਲਦੀਆਂ।
ਠੀਕ ਹੈ ਜੀ।
ਠੀਕ ਹੈ ਜੀ, ਨਾ ਕਰੋ ਇਹਨੂੰ ਓਵਰ ਐਂਪੀਅਰ ਨਾ ਕਰੋ ਇਹਨਾਂ ਮੋਟਰਾਂ ਨੂੰ। ਹਾਂ। ਲੂਨਾ ਹੋ ਗਈ, ਲੂਬੀ ਹੋ ਗਈ, CRI ਹੋ ਗਈ, ਇਹ ਓਵਰ ਐਂਪੀਅਰ ਨਹੀਂ ਲੈਂਦੀਆਂ ਹੈਗੀਆਂ ਜੀ।
ਇੱਕ ਜਿਵੇਂ ਬਾਈ, ਜਿਵੇਂ ਪਾਣੀ ਦੀ ਡੂੰਘਾਈ ਤੇ ਵੀ ਹੋ ਜਾਂਦਾ, ਜਿਵੇਂ
ਬਾਈ ਡੂੰਘਾ ਜਾਣ ਦੇ ਨਾਲ ਨਹੀਂ ਮੋਟਰ ਤੇ ਕੋਈ ਅਸਰ ਪੈਂਦਾ।
ਕੋਈ ਅਸਰ ਨਹੀਂ ਪੈਂਦਾ?
ਨਹੀਂ, ਡੂੰਘਾ ਜਾਣ ਦੇ ਨਾਲ ਐਂਪੀਅਰ ਟੁੱਟਦੇ ਆ, ਘਟਦੇ ਆ।
ਅੱਛਾ।
ਜਿੰਨਾ ਪਾਣੀ ਘਟਣਾ ਆ, ਓਨੇ ਮੋਟਰ ਦੇ ਐਂਪੀਅਰ ਵੀ ਘਟਣੇ ਆ ਨਾਲ ਜੀ।
ਠੀਕ ਹੈ।
ਠੀਕ ਹੈ ਜੀ, ਡੂੰਘੇ ਦੇ ਨਾਲ ਕੋਈ ਨਹੀਂ ਹੈਗਾ। ਹਾਂ, ਤੁਸੀਂ ਮੋਟਰ ਦੇ ਉੱਤੇ ਬਹੁਤ ਓਵਰਸਾਈਜ਼ ਪੰਪ ਲਾਤਾ, ਜ਼ਿਆਦਾ ਡੂੰਘੇ ਚੱਲ ਗਏ, ਫਿਰ ਜ਼ਿਆਦਾ ਐਂਪੀਅਰ ਆ ਰਿਹਾ, ਪਾਣੀ ਜ਼ਿਆਦਾ ਆ ਰਿਹਾ, ਮੋਟਰ ਦੇ ਐਂਪੀਅਰ ਵੀ ਜ਼ਿਆਦਾ ਆ ਰਹੇ ਆ, ਉਹ ਫਰਕ ਪਊਗਾ।
ਇੱਕ ਜਿਹੜਾ ਮੇਨ ਜਿਹੜੀ ਗੱਲ ਆਪਾਂ ਕਰਨੀ ਸੀ ਵੀ ਇਹਦੇ ਖਰਚੇ ਦੀ, ਵੀ ਕਿੰਨਾ ਕੁ ਖਰਚਾ ਮੋਟਰ ਦੇ ਬੰਨਣ ਤੇ ਸਹੀ ਤਰੀਕੇ ਨਾਲ, ਜਿਹੜਾ ਸਹੀ ਤਰੀਕੇ ਨਾਲ ਵਾਈਂਡ ਹੋਵੇ ਮੋਟਰ ਤੇ ਸਹੀ ਤਰੀਕੇ ਨਾਲ।
ਇਹ ਵੀਰੇ ਇਦਾਂ ਗੱਲ ਆ ਜਿਹੜੀ ਜਦੋਂ ਹੁਣ ਮੰਨ ਕੇ ਚੱਲੋ ਵੀ ਵੈਂਡ ਕਰਦੇ ਆ ਆਪਾਂ, ਤਾਂ ਪੁਰਾਣਾ ਕਾਪਰ ਜਿਹੜਾ ਨਿਕਲਣਾ ਵਿੱਚੋਂ ਉਹ ਵੀ ਵਿਕ ਜਾਂਦਾ ਬਾਜ਼ਾਰ 'ਚ ਨਾ ਜੀ, ਉਹ ਸੇਲ ਹੋ ਜਾਂਦਾ, ਵਿੱਚ ਕੱਟਿਆ ਜਾਂਦਾ।
ਹਾਂਜੀ,
ਜਦੋਂ ਆਪਾਂ ਨਵਾਂ ਕਾਪਰ ਲੈਣ ਜਾਂਦੇ ਆ, ਤਕਰੀਬਨ 250 ਰੁਪਏ ਦੇ ਸਮਥਿੰਗ, 225, ਚੰਗੀ ਤਾਰ ਜਿਹੜੀ ਆ 200, 225, 250 ਤੱਕ, 200 ਤੋਂ ਲੈ ਕੇ 250 ਤੱਕ ਦੀ ਰੇਂਜ ਦੇ ਵਿੱਚ ਵਿੱਚ ਉਹਦੇ ਵਿੱਚ ਅੰਤਰਾਲ ਦੇ ਨਾਲ ਪੈਸੇ ਪੈਂਦੇ ਆ ਕਿਲੋ ਦੇ ਹਿਸਾਬ ਨਾਲ।
ਹਾਂਜੀ।
ਠੀਕ ਹੈ ਜੀ। ਹਾਂ, 6 ਕਿਲੋ ਕਾਪਰ ਰੱਖ ਲਓ ਤੁਸੀਂ ਮੋਟਰ ਦਾ।
ਠੀਕ ਹੈ।
ਠੀਕ ਹੈ ਜੀ। ਤੇ 6 ਦੁਨੀਆ 12, ਉਹੀ 1400-1500 ਰੁਪਏ ਦਾ ਤਾਰ 'ਚ ਫਰਕ ਪੈ ਗਿਆ ਜੀ।
ਹਾਂ।
ਠੀਕ ਹੈ ਜੀ। ਫਿਰ ਬੰਦੇ ਦੀ ਕੰਮ ਕਰਨ ਦੀ ਕੁਆਲਿਟੀ ਤੇ ਆ, ਫਿਰ ਉਹਦੇ ਪਾਉਣ ਦੀ ਕੁਆਲਿਟੀ ਤੇ, ਬੰਦਾ ਪਾਉਂਦਾ ਪੂਰਾ ਕੁਆਂਟੀਟੀ ਦੇ ਵੀ ਪੂਰੀ ਕਾਪਰ ਜਿੰਨਾ ਕੱਢਿਆ ਓਨਾ ਪਾ ਰਿਹਾ ਕਿ ਨਹੀਂ ਪਾ ਰਿਹਾ।
ਬਿਲਕੁਲ।
ਕਈ ਵੇਲੇ ਕੀ ਕਰਦੇ, ਜਿਵੇਂ ਮੰਨ ਕੇ ਚੱਲੋ ਵੀ 20 ਟਰਨ ਆ, ਜਦੋਂ 20 ਟਰਨ ਆਇਆ ਤੇ ਇਹਨੇ ਬਾਈ ਕਹਿਣਾ ਤਾਂ 18 ਪਾਤੀਆਂ ਤਾਂ ਵੀ ਕੁਝ ਨਹੀਂ ਕਹਿਣਾ, 17 ਪਾਤੀਆਂ ਤਾਂ ਵੀ ਕੁਝ ਨਹੀਂ ਕਹਿਣਾ, ਸਗੋਂ RPM ਵੱਧਦੇ ਆ ਕੇਰਾਂ ਦਾ।
ਹਾਂ, ਅੱਛਾ।
ਹਾਂ, ਜਿੰਨੀ ਉਹ ਤਾਰ ਘਟੀ ਜਾਂਦੀ ਆ, ਓਨਾ ਤਾਰ ਤੇ ਤਣਾਅ ਜ਼ਿਆਦਾ ਆਉਂਦਾ ਤੇ ਰੋਟੇਸ਼ਨ ਜਿਹੜੀ ਵੱਧਦੀ ਆ, ਪਰ ਗਰਮ ਹੋ ਕੇ ਚੱਲਦੀ ਆ ਤਾਰ, ਮੁੜ ਕੇ ਸੜਦੀ ਆ।
ਠੀਕ
ਠੀਕ ਹੈ ਨਾ ਜੀ। ਕਾਪਰ ਇੱਕ ਹਾਂ, ਇੱਕ ਮਿਆਦ ਤੱਕ ਹੀ ਪੂਰਾ ਪਾਇਆ ਜਾਣਾ ਚਾਹੀਦਾ ਹੁੰਦਾ ਕਾਪਰ ਜੀ।
ਠੀਕ ਹੈ।
ਠੀਕ ਹੈ ਜੀ। ਕਈ ਕੰਪਨੀਆਂ ਨੇ ਇਸ ਤਰ੍ਹਾਂ ਕੀਤਾ ਵੀ ਨਾ ਤਾਂ ਉਹਦੇ ਚ ਜ਼ਿਆਦਾ ਪੈ ਸਕਦਾ ਆ, ਘੱਟ ਪੈ ਸਕਦਾ ਆ, ਘੱਟ ਪਾ ਦਿੰਦੇ ਆ ਬੰਦੇ।
ਹਾਂ ਹਾਂ ਹਾਂ।
ਉਹ ਜਦੋਂ ਘੱਟ ਪਾ ਦਿੰਦੇ ਆ, ਉਹ ਵਾਰ-ਵਾਰ ਸੜੂਗੀ ਜੀ।
ਜਿਵੇਂ ਇੱਕ ਹੁਣ ਕਾਫੀ ਗੱਲਾਂ ਹੁੰਦੀਆਂ ਵਾ, ਕਾਫੀ ਦੁਕਾਨਦਾਰ
ਫਿਰ ਹਾਂਜੀ, ਉਹ ਤੋਂ ਗਾਂਹ ਵਾਲੀ ਗੱਲ ਆ ਗਈ ਵੈਂਡਿੰਗ ਤੋਂ ਗਾਂਹ ਵਾਲੀ ਗੱਲ ਆ ਗਈ ਜਵੈਂਡਿੰਗ ਦੀ।
ਹਾਂ।
ਹੁਣ ਕਈ ਭਰਾ ਕੀ ਕਰਦੇ ਆ, ਉਹ ਨਾ ਸਿੱਧੀ ਮਰੋੜੀ ਮਾਰ ਦਿੰਦੇ ਹਾਂਜੀ, ਆਹ ਦੇਖੋ, ਆਹ ਜੋੜ ਖੋਲ ਕੇ ਦਿਖਾਇਆ ਨਾ ਤੁਹਾਨੂੰ ਉਸ ਮੋਟਰ ਦਾ ਕੱਟੀ ਦਾ।
ਆ ਵੀ ਆ ਰਹੀ ਆ। ਹਾਂਜੀ।
ਠੀਕ ਹੈ ਜੀ। ਇਹ ਮੋਟਰ ਕੋਈ 12 HP ਦੀ ਹੋਈ ਸੀਗੀ। ਦੇਖੋ ਤੁਸੀਂ, ਇਹਦੇ ਵਿੱਚ ਵੀ ਕਾਰਬਨ ਪਈ ਵੀ ਆ ਤੇ ਕੋਈ ਬਾਹਲਾ ਟਾਈਮ ਨਹੀਂ ਹੋਇਆ ਹੋਊਗਾ ਇਹਨੂੰ ਹਜੇ ਵੈਂਡ ਹੋਈ ਨੂੰ। ਤੇ ਜਦੋਂ 20 HP, 25 HP ਨੂੰ ਤੁਸੀਂ ਐ ਕਰੋਗੇ, ਮੈਂ ਸਹੀ ਨਹੀਂ ਗਿਣਦਾ ਬਾਈ। ਅਸੀਂ ਤਾਂ ਕੰਪਨੀ ਦੇ ਵਿੱਚ ਹੀ ਕਹਿ ਲਓ ਇੱਕ ਚ ਕੰਮ ਕੀਤਾ ਤੇ ਉਹੀ ਮਾਪਦੰਡ ਤੇ ਕੰਮ ਕਰਦੇ ਹੁੰਦੇ ਪਹਿਲੇ ਦਿਨੋਂ।
ਠੀਕ ਹੈ।
ਥਿੰਬਲ ਪਾ ਕੇ ਕੁਝ ਖਾਸ ਖਰਚਾ ਨਹੀਂ ਆਉਂਦਾ ਯਾਰ, ਕੀ ਖਰਚਾ ਹੈ ਨਾ। ਆ ਪੈਪ ਥਿੰਬਲ ਪਾਈ, ਠੀਕ ਹੈ ਜੀ, ਇਹ ਚ ਦਿੱਤਾ, ਕਲਿੱਪਰ ਨਾਲ ਘੁੱਟਤਾ ਇਹਨੂੰ, ਠੀਕ ਹੈ ਜੀ। ਕਲਿੱਪਰ ਨਾਲ ਪੂਰੀ ਵਧੀਆ ਘੁੱਟੀ ਜਾਂਦੀ ਹੈ ਜੀ। ਫਿਰ ਉਹਦੇ ਉੱਤੇ ਟੇਪ ਕਰਕੇ, ਟੇਪ ਤੋਂ ਬਾਅਦ ਕੰਪਾਊਂਡ ਕਰਤੀ, ਠੀਕ ਹੈ ਜੀ। ਕੰਪਾਊਂਡ ਤੋਂ ਬਾਅਦ ਫਿਰ ਟੇਪ ਕਰਤੀ। ਇੱਕ ਜੁਆਇੰਟ ਬਹੁਤ ਸੋਹਣਾ ਲੱਗਦਾ ਜੀ, ਐ ਅੱਗੜ ਪਿਛੜ ਕਰਕੇ ਲਾ ਦਈਦਾ ਹੈ ਜੀ ਤੇ ਬਸ ਇਹਨੇ ਪਤਲਾ ਰਹਿਣਾ ਜੋੜ ਨੇ।
ਠੀਕ ਆ।
ਟੀਆਂ ਦੇ ਨਾਲ ਟੱਚ ਨਹੀਂ ਹੋਣਾ।
ਹਾਂ।
ਵੈਂਡਿੰਗ ਕੈਪ ਜਿਵੇਂ ਤੁਹਾਡੇ ਪਿਛਲੇ ਪਾਸੇ ਵੈਂਡਿੰਗ ਕੈਪ ਆ, ਐਂ ਹੀ ਮੂਹਰੇ ਪਊਗਾ ਜੀ।
ਅੱਛਾ।
ਵੈਂਡਿੰਗ ਕੈਪ ਬਹੁਤ ਜ਼ਰੂਰੀ ਆ। ਵੈਂਡਿੰਗ ਸਾਫ ਸੁਥਰੀ ਹੋਵੇ, ਟੀਆਂ ਦੇ ਨਾਲ, ਪੱਤੀਆਂ ਦੇ ਨਾਲ, ਇੱਥੋਂ ਪੱਤੀਆਂ ਲੰਘਣਗੀਆਂ ਜੀ ਚਾਰ, ਉਹਨਾਂ ਦੇ ਨਾਲ ਨਾ ਟੱਚ ਹੋਵੇ। ਰੂਟਰ ਪਾਉਣ ਲੱਗਾ ਬੰਦਾ ਰੂਟਰ ਦੇ ਨਾਲ ਨਾ ਟੱਚ ਹੋਵੇ।
ਹਾਂ।
ਫਿਰ ਉਹ ਇਹਨੂੰ ਚੈੱਕ ਕਰਨ ਦਾ ਇੱਕ ਮੀਟਰ ਹੈ ਜੀ, ਮੈਗਰ ਮੀਟਰ।
ਠੀਕ ਹੈ।
ਉਹ ਜਦੋਂ ਤੁਸੀਂ ਮਾਰੋਗੇ, ਜੇ ਇਹਨੂੰ ਕਿਤੇ ਤਾਰ ਨੂੰ ਥੋੜਾ ਬਹੁਤਾ ਪੈਂਚਰ ਹੋ ਗਿਆ ਤੇ ਉਹ ਤੁਹਾਨੂੰ ਦੱਸੂਗਾ ਵੀ ਤਾਰ ਮੋਟਰ ਤੁਹਾਡੀ ਸਹੀ ਨਹੀਂ ਰਹਿ ਗਈ, ਖਰਾਬ ਹੋ ਗਈ, ਵੀਕ ਹੋ ਗਈ।
ਹੂੰ। ਠੀਕ ਹੈ। ਇੱਕ ਹੁਣ ਜਿਵੇਂ ਮੈਂ ਜਿਹੜੀ ਗੱਲ ਕਰਨ ਲੱਗਾ, ਜਿਵੇਂ ਦੁਕਾਨਦਾਰ ਕਹੀ ਆ ਵੀ 100 ਰੁਪਏ HP ਦਾ ਇੱਕ ਦਾ ਹਨਾ ਕਰ ਰਹੇ ਆ, ਉਹਦੇ ਵਿੱਚ ਕੀ ਆ?
ਉਹ ਬਈ ਯਾਰ ਉਹ ਨਾ ਉਹ ਦੋ ਤਰੀਕੇ ਆ ਕੰਮ ਕਰਨ ਦੇ।
ਅੱਛਾ।
ਇੱਕ ਬੰਦਾ ਕੰਮ ਕਰਦਾ ਆ, ਉਹ ਬਹੁਤ ਸਹੀ ਕੰਮ ਕਰੂਗਾ, ਠੀਕ ਹੈ ਜੀ, ਪੈਸੇ ਲਊਗਾ।
ਹੂੰ।
ਆਪਾਂ ਕਈ ਵੇਲੇ ਆਪਣੇ ਸ਼ਹਿਰਾਂ 'ਚ ਆਮ ਹੀ ਹੁੰਦੇ ਆ, ਆਪਾਂ ਅਕਸਰ ਹੀ ਉਹਨਾਂ ਦੇ ਕੋਲੋਂ ਕੰਮ ਲੈਣ ਜਾਂ ਉਹਨਾਂ ਦੀ ਦੁਕਾਨ ਤੋਂ ਸਮਾਨ ਲੈਣ ਜਾਂਦੇ ਹਾਂ, ਉਹ ਕੋਰੇ ਕਰਾਰੇ ਹੋਣਗੇ।
ਹਾਂ। ਹਾਂ।
ਜੇ ਉਹਨੇ ਕਹਿ ਤਾ ਨਾ ਵੀ ਮੈਂ 17 ਰੁਪਏ ਚੀਜ਼ ਦੇ ਲੈਣੇ ਆ, ਤਾਂ ਉਹਨੇ 17 ਹੀ ਲੈਣੇ ਆ, ਨਾ 16 ਲਵੇ ਤੇ ਨਾ 20 ਲਵੇ ਕਦੇ ਉਹਦੇ, ਠੀਕ ਹੈ ਨਾ ਜੀ।
ਹਾਂ।
ਇਹੋ ਜਿਹੇ ਦੁਕਾਨਦਾਰ ਹੁੰਦੇ ਆ, ਉਹ ਬੰਦੇ ਸਹੀ ਹੁੰਦੇ ਆ ਬਾਈ।
ਠੀਕ ਹੈ।
ਉਹਨੇ ਮੰਨ ਕੇ ਚਲੋ ਜੇ 15 ਦੀ ਚੀਜ਼ ਲਿਆਂਦੀ, 17 ਦੀ ਵੇਚਣੀ, ਉਹਨੇ ਆਪਦੇ ਦਿਮਾਗ ਤੇ ਸੈੱਟ ਕਰ ਲਿਆ ਵੀ ਮੈਂ ਯਾਰ ਇੰਨੀ ਦੀ ਵੇਚਣੀ, ਚਾਹੇ ਬੱਚਾ ਹੋਵੇ ਚਾਹੇ ਬੁੱਢਾ ਹੋਵੇ, ਠੀਕ ਹੈ ਜੀ।
ਇੰਨੇ ਦੀ ਵਿੱਚ। ਠੀਕ ਹੈ।
ਜਦੋਂ 100 ਰੁਪਏ ਦੇ ਨਾਲ ਬਾਈ ਤੂੰ ਆਪ ਸਿਆਣਾ, ਠੀਕ ਆ, ਲੇਬਰ ਵੀ ਆ ਹਨਾ, ਸਾਰਾ ਕੁਝ ਦੇਣਾ ਬੰਦੇ ਨੇ, ਤੇ ਨਹੀਂ ਪੂਰਾ ਹੋ ਸਕਦਾ।
ਹਾਂ। ਉਹ ਫਿਰ ਉੱਥੇ ਫਿਰ ਕਮੀ ਕੀ ਆਉਂਦੀ ਹੈ, ਘਟਦਾ ਕੀ ਹੈ ਫਿਰ?
ਕਮੀ ਬਾਈ ਕੀ ਆ, ਮੋਟਰ ਧੋਣੀ ਨਹੀਂ, ਸਵਾਰਨੀ ਨਹੀਂ, ਠੀਕ ਹੈ ਜੀ।
ਠੀਕ ਹੈ।
ਮੋਟਰ ਉਵੇਂ ਦੀ ਉਵੇਂ ਪਈ, ਬਸ ਉੱਤੇ ਬਈ ਤਾਰਨਾ ਪਾਤੀਆਂ, ਤਾਂਬਾ ਘਟਾ ਕੇ ਪਾਤਾ, ਕੀ ਕਹਿ ਸਕਦੇ ਆਪਾਂ ਉਹਨਾਂ ਬੰਦੇ ਨੂੰ ਨਾ।
ਚਲੋ ਉਹ ਵੀ ਵੱਧ ਜੂਗੀ, ਉਹ ਵੀ ਵੱਧ ਜੂਗੀ, ਪਰ ਅਕਸਰ ਉਹਨਾਂ ਬਚਤ ਤਾਂ ਲੈਣੀ ਉਹ ਬੰਦੇ ਨੇ, ਅਕਸਰ ਨਵੀਂ ਵਾਈਂਡਿੰਗ ਕਰਨੀ ਆ।
ਹਾਂਜੀ, ਬਚਤ ਬਾਈ ਐ ਆ, ਬਚਤ ਝੂਠ ਦੀ ਆ ਮੇਰੇ ਹਿਸਾਬ ਨਾਲ ਤਾਂ, ਹੋਰ ਕੋਈ ਬਚਤ ਨਹੀਂ ਰਹਿ ਸਕਦੀ।
ਅੱਛਾ।
ਤੁਸੀਂ ਆਪ ਸਿਆਣੇ, ਮੈਂ ਤੁਹਾਨੂੰ ਸਾਰੀ ਗੱਲ ਹੀ ਖੋਲ ਕੇ ਦੱਸਤੀ ਵੀ ਆਹ ਕੁਛ ਇੱਥੇ ਖਰਚਾ ਵਰਚਾ ਹੋਣਾ।
ਹਾਂ, ਵੀ ਫਿਰ ਉਹ ਤਾਂਬਾ ਘਟ ਗਿਆ ਵਿੱਚੋਂ ਹਨਾ, ਸਾਰਾ ਕੁਝ ਚੀਜ਼।
ਹਾਂ, ਜਾਂ ਤਾਂ ਤਾਂਬਾ ਘੱਟ ਪਾਊਗਾ ਜਾਂ ਝੂਠ ਬੋਲੂਗਾ ਬਾਈ ਇਹਦੇ ਬੁਸ਼ ਲੱਗ ਗਏ, ਇਹਦੀ ਥਰਸਟ ਪਲੇਟ ਖਰਾਬ ਹੋਈ ਸੀ, ਠੀਕ ਆ, ਇਹਦੇ ਤਾਂ ਮਤਲਬ ਕਿ ਸਾਨੂੰ ਰੂਟਰ ਨੂੰ ਸਿੱਧਾ ਕਰਾਉਣਾ ਪਿਆ ਤਾਂ ਬੈਜਾ ਸੀਗਾ, ਇਹਦਾ ਰੂਟਰ ਟੈਸਟ ਕਰਾਇਆ, ਰੂਟਰ ਖਰਾਬ ਨਿਕਲਿਆ, ਰੂਟਰ ਚੈੱਕ ਕਰਾ ਕੇ ਪਾਇਆ।
ਹਾਂ। ਹੂੰ। ਹਾਂ। ਹਾਂ।
100 ਗੱਲਾਂ ਝੂਠ ਬੋਲਣ ਨੂੰ ਨਾ ਤਾਂ ਉਹਨੂੰ ਪਤਾ ਵੀ ਕਾਹਲੀ 'ਚ ਕਿਸੇ ਜ਼ਿਮੀਂਦਾਰ ਨੇ ਇਹ ਕਹਿਣਾ ਯਾਰ ਖੋਲ ਕੇ ਵਿਖਾ ਕੀ ਪਾਇਆ ਵਿੱਚ ਨਾ।
ਨਾ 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 ਨਾ, ਬਿਲਕੁਲ ਬਿਲਕੁਲ।
ਫਿੱਟ ਆ, ਤੁਸੀਂ ਫਿੱਟ ਛੱਡ ਕੇ ਆਏ ਆ, ਤੁਸੀਂ ਘਰੇ ਆ ਜਾਂਦੇ ਆ, ਦੂਜੇ ਤੀਜੇ ਦਿਨ ਟਾਈਮ ਤੁਸੀਂ ਫੋਨ ਕਰਦੇ ਹੋ, ਤਿਆਰ ਆ, ਉਹ ਕਹਿੰਦਾ ਤਿਆਰ ਆ, ਲੈ ਜਾਓ ਫਿੱਟ।
ਹਾਂ, ਉਹ ਮੋਟਰ ਉਹਨੇ ਚੱਕ ਕੇ ਲੈ ਆਉਣੀ ਬਾਅਦ 'ਚ। ਹਾਂ।
ਉੱਤੇ 100 ਰੁਪਏ ਦੇ ਵਿੱਚ ਨੇ ਬਾਈ ਕੁਛ ਨਹੀਂ ਬਚਤ ਹੋ ਸਕਦੀ।
ਅੱਛਾ ਜੀ।
ਹਾਂ, ਬਿਲਕੁਲ ਵੀ ਨਹੀਂ ਬਚਤ ਤਾਂ ਦੂਰ, ਪੂਰੇ ਵੀ ਨਹੀਂ ਹੋ ਸਕਦੇ।
ਠੀਕ ਹੈ।
ਹਾਂਜੀ, ਪੂਰੇ ਵੀ ਨਹੀਂ, ਤੁਸੀਂ ਆਪ ਸਿਆਣੇ ਕਿਵੇਂ ਪੂਰੇ ਨਹੀਂ ਪੂਰੇ ਹੋਣੇ ਜਦੋਂ ਜੇ ਸਹੀ ਕੰਮ ਕਰਨਾ।
ਸਹੀ, ਨਹੀਂ ਨਹੀਂ ਹੋ ਸਕਦੇ। ਹਾਂ ਹਾਂ ਹਾਂ। ਹੂੰ।
ਤੇ ਇਹਦੇ 'ਚ ਬਾਈ ਐ ਆ, ਅਸੀਂ ਯਾਰ ਕਮਾਉਣੇ ਆ ਬਾਈ ਯਾਰ 1000-1200 ਰੁਪਏ ਇੱਕ ਮੋਟਰ ਦੇ ਪਿੱਛੇ, ਠੀਕ ਹੈ ਜੀ।
ਠੀਕ ਹੈ।
ਦਿਨ ਦੀਆਂ ਦੋ ਮੋਟਰਾਂ ਹੀ ਵੈਂਡ ਕਰੀਦੀਆਂ, ਪਰ ਕਰਨੀਆਂ ਤਰੀਕੇ ਦੇ ਨਾਲ ਹੁੰਦੀਆਂ।
ਠੀਕ ਹੈ।
ਮੇਰਾ ਆਪਣਾ ਕੰਮ ਕਰਨ ਦਾ ਯਾਨੀ ਮੇਰਾ ਤਾਂ ਇਹ ਆ, ਤੇ ਮੈਂ ਇਹ ਨਹੀਂ ਕਹਿੰਦਾ ਵੀ ਕੋਈ ਮੇਰਾ ਭਰਾ ਆਵੇ ਮੋਟਰ ਲੈ ਕੇ, ਮੇਰੇ ਕੋਲੇ ਟਾਈਮ ਨਹੀਂ ਹੁੰਦਾ ਹੈਗਾ, ਮੇਰੇ ਕੋਲ ਤਾਂ ਆਪਦੇ ਏਰੀਏ ਦਾ ਕੰਮ ਬੜੀ ਮੁਸ਼ਕਿਲ ਨਾਲ ਹੁੰਦਾ, ਇਕੱਲਾ ਬੰਦਾ ਮੈਂ, ਠੀਕ ਹੈ ਨਾ ਜੀ, ਸਾਰਾ ਕੁਝ ਦੇਖਣਾ ਪੈਂਦਾ ਆ।
ਹਾਂ। ਇਕੱਲਾ ਬੰਦਾ।
ਮੁੰਡੇ ਨਹੀਂ ਕੋਈ ਵੈਂਡਰ ਹੈਗਾ ਹਜੇ, ਕੰਮ ਸਿੱਖਦੇ ਨਹੀਂ ਬਾਈ ਕੋਈ, ਕੰਮ ਮਾੜਾ ਜਿਹਾ ਹੁੰਦਾ ਆ ਤੇ ਉਹ ਦੌੜ ਜਾਂਦੇ ਆ।
ਹੂੰ ਹੂੰ। ਨਹੀਂ ਸਿੱਖਦਾ, ਨਹੀਂ ਸਿੱਖਦਾ। ਯਾਨੀ ਕਿ ਵੀ ਜੇ ਕੁੱਲ ਮਿਲਾ ਕੇ ਗੱਲ ਕਰੀਏ ਯਾਰ ਵੀ ਇਹਨਾਂ ਦਿਨਾਂ 'ਚ ਕਿਸਾਨ ਦੀ ਵਾਹਵਾ ਲੁੱਟ ਹੋ ਜਾਂਦੀ ਆ ਨਾ,
ਹਾਂਜੀ ਬਾਈ, ਲੁੱਟ ਤਾਂ ਚਾਰੇ ਪਾਸੇ ਹੀ ਆ ਯਾਰ, ਕੁੱਲ ਮਿਲਾ ਕੇ ਨਾ ਕਿਸਾਨ ਦੀ ਲੁੱਟ ਤਾਂ ਚਾਰੇ ਪਾਸੇ ਹੀ ਆ, ਜਿੱਧਰ ਨੂੰ ਮਰਜ਼ੀ ਕਿਸਾਨ ਨਿਕਲੇ ਕਿਸਾਨ ਦੀ ਲੁੱਟ ਹੀ ਲੁੱਟ ਆ।
ਹਨਾ? ਹਾਂ। ਲੁੱਟ ਹੀ ਲੁੱਟ ਆ।
ਹਾਂ, ਇਹ ਜੇ ਚੀਜ਼ ਸਹੀ ਹੋਵੇ ਯਾਰ, ਕੰਮ ਸਹੀ ਕਰਨ ਦਾ ਤਰੀਕਾ ਸਹੀ ਹੋਵੇ।
ਹਾਂ। ਬਸ।
ਹਾਂ, ਮੈਂ ਜਿੱਦਾਂ ਹੁਣ ਆਪਦਾ, ਮੈਂ ਚਲੋ ਮੇਰੇ ਕੋਲ ਤਿਆਰ ਨਹੀਂ ਹੁੰਦੀਆਂ, ਮੇਰੇ ਭਰਾ ਨਾ ਮੈਨੂੰ ਫੋਨ ਲਾਇਓ, ਮੇਰੇ ਕੋਲੇ ਨਹੀਂ ਕੰਮ ਤਿਆਰ ਹੁੰਦਾ।
ਹੂੰ।
ਤੁਸੀਂ ਅੰਦਰ ਜਾ ਕੇ ਦੇਖ ਸਕਦੇ ਮੇਰੇ ਕੋਲ ਮੋਟਰਾਂ ਤਿਆਰ ਹੈ ਨਹੀਂ ਗੀਆਂ, ਜਿਹੜੀ ਮੇਰੇ ਕੋਲ ਵਿਕਣੀ ਹੁੰਦੀ ਉਹ ਬੜੀ ਮੁਸ਼ਕਲ ਆ, ਹਫ਼ਤਾ ਹਫ਼ਤਾ ਰੋਕ ਕੇ ਤਿਆਰ ਹੁੰਦੀ ਆ। ਮੈਂ ਮੋਟਰ ਦੀ 2 ਸਾਲ ਗਾਰੰਟੀ ਦਿੰਦਾ।
ਅੱਛਾ। ਇਹ ਨਵੀਂ ਤਿਆਰ ਕਰਨ ਲੱਗੇ?
ਹਾਂ, ਮੈਂ 2 ਸਾਲ ਗਾਰੰਟੀ ਤੇ ਮੈਂ ਵੈਂਡਿੰਗ ਦੀ ਵੀ ਸਾਲ ਦੀ ਗਾਰੰਟੀ ਦਿੰਦਾ ਯਾਰ, ਵੈਂਡਿੰਗ ਦੀ ਵੀ ਜਿਹੜੀ ਕੋਈ ਕਰਦਾ ਕਿ ਸੱਜਣ ਬੇਲੀ ਦੀ।
ਅੱਛਾ।
ਤੇ ਕਾਰਨ ਕੀ ਆ, ਇਹ ਪਹਿਲੀ ਤਾਂ ਗੱਲ ਸਾਡੇ ਬੰਦੇ ਨੇ ਇਹੀ ਚੈੱਕ ਕਰਨਾ, ਮੋਟਰ ਮੈਲਟ ਹੋਈ ਆਈ ਨਾ ਜੀ, ਅਸੀਂ ਉਹਦਾ ਭਾਵੇਂ ਚੱਲ ਕੇ ਜਾਣਾ ਪਵੇ, ਸਪੈਸ਼ਲ ਸਟਾਰਟਰ ਚੈੱਕ ਕਰਨ ਜਾਣਾ ਖੇਤ।
ਹਾਂ, ਠੀਕ ਹੈ।
ਆਇਲ ਫੀਲਡ ਸਟਾਰਟਰ ਆ ਨਾ, ਅਕਸਰ ਹੀ ਪੱਤੀਆਂ 'ਚ ਪ੍ਰੋਬਲਮ ਹੋਊਗੀ।
ਹਾਂ
ਸੁੱਕਾ ਸਟਾਰਟਰ ਲੱਗਿਆ 5% ਉਹ 'ਚ ਵੀ ਪ੍ਰੋਬਲਮ ਆ ਜਾਂਦੀ ਹੈ।
ਹਾਂ,
ਅੱਜ ਇੱਕ ਕੇਸ ਆਇਆ ਮੇਰੇ ਕੋਲ, ਉਹਦੇ 'ਚ ਸੁੱਕੇ LTL ਕੇ ਸਟਾਰਟਰ ਜੁੜ ਗਿਆ, ਆ ਜਾਂਦੀ ਹੈ ਪ੍ਰੋਬਲਮ ਉਹਨਾਂ 'ਚ ਵੀ। ਇਹ ਨਹੀਂ ਗੱਲ ਹੈਗੀ ਕਿ ਉਹਨਾਂ 'ਚ ਬਿਲਕੁਲ ਨਹੀਂ ਗੀ, ਆਇਲ ਫੀਲਡ ਹੀ ਥੋੜੀ ਜ਼ਿਆਦਾ ਹੈ।
ਆਉਂਦੀ ਆ। ਹਾਂ, ਠੀਕ ਹੈ।
ਤੇ ਹੁਣ ਮੰਨ ਕੇ ਚਲੋ ਵੀ ਤੁਸੀਂ ਸੀਜ਼ਨ ਦੇ ਵਿੱਚ ਇਹ ਕੰਮ ਕਰਨ ਦਾ ਤਰੀਕਾ ਯਾਰ, ਇੱਕ ਬੰਦੇ ਨੇ 5-6 ਹਜ਼ਾਰ ਰੁਪਈਆ ਲੈਣਾ ਇੱਕ ਵਾਰੀ ਲਵਾਉਣਾ ਸਾਰੇ ਤੇ, ਹਨਾ, ਉਹਨੇ 6 ਸਾਲ 7 ਸਾਲ ਝਾਕਣ ਦੀ ਲੋੜ ਨਹੀਂ ਉਹਦੇ ਕੰਮ ਨੂੰ।
ਹੂੰ, ਹਾਂ,
ਇੱਕ ਬੰਦੇ ਨੇ ਆਏ ਸਾਲ ਉੱਥੇ ਤਰਕੰਡੀ ਲਾਉਣੀ ਹੈ ਜਾਂ ਸੀਜ਼ਨ ਦੇ ਵਿੱਚ ਦੋ ਦੋ ਵਾਰੀ ਵੀ ਲਾਉਣੀ ਹੈ, ਉਹ ਮਹਿੰਗਾ ਪੈਣਾ ਚੱਲ।
ਲੱਗਦੀ ਆ, ਬਹੁਤ ਮਹਿੰਗਾ ਪੈਂਦਾ ਵਾ।
ਹਾਂ, ਇਹਦਾ ਜ਼ਿਮੀਦਾਰ ਨੂੰ ਚਾਹੀਦਾ ਮਾੜਾ ਜਿਹਾ ਹੁਸ਼ਿਆਰ ਹੋਵੇ, ਪੁੱਛੇ ਆਪਦਾ ਕਿੰਨੀਆਂ ਟਰਨਾਂ ਨਿਕਲੀਆਂ, ਕਿੰਨਾ ਪਾਉਣਾ, ਤੋਲ ਕੇ ਦੇਖ ਲਵੇ।
ਹੂੰ,
ਚਲੋ ਗਿਣਤੀ ਨਹੀਂ ਹੁੰਦੀ, ਤੋਲ ਕੇ ਦੇਖ ਲਵੇ ਕਾਪਰ।
ਹਾਂ, ਇਹ ਉਹ
ਹੁਣ ਤੋਲ ਕੇ ਮੰਨ ਕੇ ਚਲੋ ਪੁਰਾਣਾ ਕੱਢਿਆ ਤੋਲ ਲੂਗਾ, ਪਾਇਆ ਕਿੱਥੋਂ ਤੋਲੂਗਾ?
ਪਾਇਆ ਕਿੱਥੋਂ ਤੋਲੂਗਾ।
ਹਾਂ, ਆਹ ਚੱਕਰ ਪੈਂਦਾ।
ਹਾਂ, ਇੱਕ ਉਹ ਵੀ ਤੁਸੀਂ ਕਹਿੰਦੇ ਵੀ ਖੁੱਲਾ ਵੀ ਆ ਜਾਂਦਾ ਉਹ, ਹਨਾ?
ਕਾਪਰ ਬਹੁਤ ਤਰ੍ਹਾਂ ਦਾ ਹੈ ਜੀ, ਕਾਪਰ ਘਟੀਆ ਕੁਆਲਿਟੀ ਦਾ ਪਾ ਲੈਣਾ।
ਅੱਛਾ।
ਹਾਂਜੀ, ਕਾਪਰ ਦਾ ਯਾਰ ਬਾਈ ਜਿਹੜੀਆਂ ਚੰਗੀਆਂ ਸਿਰੇ ਦੀਆਂ ਕੰਪਨੀਆਂ ਨਾ, ਜਿਵੇਂ ਆ KI ਪਾਈ ਬੈਠਾ, ਮੈਂ ਤੋਂ ਸੰਤੁਸ਼ਟ ਨਹੀਂ ਹੈਗਾ ਯਾਰ ਬਾਈ।
ਹਾਂ, ਅੱਛਾ,
ਨਹੀਂ ਬਾਈ, ਕਾਪਰ ਤਾਂ ਚੰਗੀਆਂ ਚੰਗੀਆਂ ਕੰਪਨੀਆਂ 'ਚ ਮਾੜਾ ਮਾਲ ਦੇ ਜਾਂਦੇ ਆ ਯਾਰ ਵਿੱਚ।
ਹਾਂ, ਦੇ ਜਾਂਦੇ।
ਪਰ ਕੀ ਕਰੀਏ ਬਾਈ, ਹੁਣ ਆਪਦੇ ਚਿੱਤੋਂ ਤਾਂ ਅਸੀਂ ਜਮਾਂ ਸਿਰੇ ਨੂੰ ਹੱਥ ਪਾਇਆ ਹੋਇਆ, ਤੇ ਹੁਣ ਇਹਨੂੰ ਮਿਲਦਾ ਨਹੀਂ ਪਿਆ ਬਾਜ਼ਾਰ ਦੇ ਵਿੱਚ, ਜੋ ਚੀਜ਼ ਮਿਲਦੀ ਆ ਉਹੀ ਲੈਣੀ ਆ ਆਪਾਂ ਤਾਂ ਆਪਦੇ ਚਿੱਤੋਂ ਸਿੱਧਾ ਲੁਧਿਆਣੇ ਜਾ ਕੇ ਲੈ ਕੇ ਆਈਦਾ ਆ।
ਹਾਂ, ਠੀਕ ਆ।
ਹਾਂਜੀ, ਡਿਸਟ੍ਰੀਬਿਊਟਰਾਂ ਦੇ ਕੋਲੋਂ ਫਿਰ ਡੱਬੇ ਸਕੈਨ ਕਰੀਦੀ ਆ, ਓਰੀਜਨਲ ਆ, ਫਿਰ ਜਾ ਕੇ ਪਾਈਦਾ ਕਿਤੇ।
ਹਾਂ, ਅੱਛਾ,
ਹਾਂਜੀ
ਯਾਨੀ ਕਿ ਸਹੀ ਆ ਵੀ।
ਹਾਂਜੀ, ਇਹ ਯਾਨੀ ਕਿ ਐ ਆ ਗੱਲ ਵੀ ਕੋਈ ਝੂਠ ਬੋਲ ਕੇ ਕਮਾ ਲੈਂਦਾ, ਕੋਈ ਦੱਸ ਕੇ ਕਮਾ ਲੈਂਦਾ।
ਹਾਂ, ਦੱਸ।
ਮੈਂ ਕਹਿੰਦਾ ਉਹਨਾਂ ਵੀ ਦੱਸ ਕੇ ਕਮਾਓ, ਠੀਕ ਆ। ਮੋਟਰਾਂ ਤੁਸੀਂ ਦੋ ਘੱਟ ਬੰਨ ਲਓ, ਠੀਕ ਆ ਨਾ, ਜਿੱਥੇ ਉਹਦੇ ਵਿੱਚੋਂ ਤੁਸੀਂ ਅਗਲੇ ਨੂੰ ਜ਼ਿਮੀਂਦਾਰ ਨੂੰ ਹਨੇਰੇ 'ਚ ਰੱਖਣਾ ਹੈ, ਉਹ ਨਾ ਕੰਮ ਕਰੋ।
ਹਾਂ, ਉਹ ਨਾ ਕਰੋ।
ਹਾਂਜੀ, ਉਹ ਆਪਣਾ ਤਾਂ ਕੰਮ ਕਰਨ ਦਾ ਤਰੀਕਾ ਇਹੀ ਹੈ ਬਾਈ, ਸਿੱਧੀ ਗੱਲ ਆ।
ਸਹੀ,
ਆਪਾਂ ਤਾਂ ਐ ਨਾ ਟਿਕਾ ਕੇ ਮੋਟਰ ਵਾਸ਼ ਕਰਕੇ, ਪੇਪਰ ਨਵੇਂ ਪਾ ਕੇ, ਸਟਿੱਕਾਂ ਨਵੀਆਂ ਪਾ ਕੇ, ਸੀਲਾਂ ਮੋਟਰ ਦੀਆਂ ਲਾ ਕੇ, ਮੁੜ ਕੇ ਰੇਤਾ ਨਾ ਵਿੱਚ ਜਾਵੇ। ਮੋਟਰ 'ਚ ਰੇਤਾ ਗਿਆ ਸੀਗਾ ਜੀ ਉਹਦੀ, ਤੁਸੀਂ ਤੁਹਾਡੇ ਤੋਂ 5 ਮਿੰਟ ਲੇਟ ਹੋ ਗਏ, ਪਹਿਲਾਂ ਖੋਲਤੀ ਮੁੰਡੇ ਨੇ, ਤੇ ਤੁਸੀਂ ਹਾਲਤ ਦੇਖਦੇ ਉਹਦੀ ਬਹੁਤ ਖਰਾਬ ਹੋਈ ਵੀ ਸੀ।
ਠੀਕ ਹੈ।
ਐ ਹੁੰਦਾ ਜੀ, ਕੰਪਨੀ ਦਾ ਕੋਈ ਮਾਇਨਾ ਨਹੀਂਗਾ, ਕੰਪਨੀ ਜਿਹੜੀ ਮਰਜ਼ੀ ਹੋਵੇ ਬਾਈ, ਸੀਲਾਂ ਤਾਂ ਰਬੜ ਦੀਆਂ ਹੀ ਆ, ਰੇਤਾ ਮਾਰਦਾ ਬੋਰ ਉਹਨੇ ਵੱਢਣੀਆਂ ਹੀ ਆ।
ਹਾਂ, ਬਿਲਕੁਲ, ਵੱਢਣੀਆਂ ਹੀ।
ਹਾਂ, ਕਈ ਬੰਦੇ ਕੰਪਨੀ ਜ਼ਿਆਦਾ ਮੈਟਰ ਕਰਨ ਲੱਗ ਪੈਂਦੇ ਆ, ਕੰਪਨੀ ਦਾ ਨਹੀਂ ਕੋਈ ਰੋਲ ਹੁੰਦਾ, ਸਾਂਭ ਸੰਭਾਈ ਚੀਜ਼ ਦੀ ਆਪਣੇ ਹੱਥ ਆ।
ਹੂੰ,
ਜੇ ਬਾਹਲਾ ਰੇਤਾ ਮਾਰਦਾ ਆ, ਉਹਦੇ ਪੰਪ ਦੇ ਬੁਸ਼ 2 ਸਾਲਾਂ ਬਾਅਦ ਤਾਂ ਜ਼ਰੂਰ ਲਵਾਓ ਨਾ, ਜੇ ਜ਼ਿਆਦਾ ਹੀ ਰੇਤਾ ਤਾਂ ਸਾਲ ਬਾਅਦ।
ਓਕੇ।
ਜਦੋਂ ਤੁਸੀਂ ਪੰਪ ਦੇ ਬੁਸ਼ ਲਵਾਈ ਜਾਂਦੇ ਹੋ, ਮੋਟਰ ਦੇ ਬੁਸ਼ ਜਾਣੇ ਨਹੀਂ ਬਾਈ, ਮੋਟਰ ਦੀ ਸ਼ਾਫਟ ਤੇ ਧੜਕਾ ਹੀ ਨਹੀਂ ਆਉਣਾ।
ਹੂੰ, ਸਹੀ ਆ।
ਹਾਂਜੀ,
ਇਹ ਇਸ ਵੀਡੀਓ ਦੇ ਵਿੱਚ ਵਾਹਵਾ ਸਵਾਲ ਆ ਜਾਣੇ ਤੇ ਬਾਈ ਸੇਵਕ ਬਾਅਦ ਚ ਹੱਲ ਕਰੂਗਾ ਇੱਕ ਇੱਕ ਕਰਕੇ ਕਮੈਂਟਾਂ ਦੇ ਵਿੱਚ, ਹਨਾ, ਕਿਹੜਾ ਵੱਡਾ ਲੱਗੂਗਾ ਇੱਕ।
ਸਵਾਲ ਹੈ ਯਾਨੀ ਕਿ ਐ ਜੀ, ਸਵਾਲ ਤਾਂ ਚਲੋ ਕਈ ਤਰ੍ਹਾਂ ਦੇ ਹੁੰਦੇ, ਕਿਸੇ ਨੇ ਕਹਿਣਾ ਵੀ ਇਹ ਲੁੱਟਦੇ ਆ ਜੇ ਆ ਉਹ ਨਹੀਂ, ਉਹ ਗੱਲਾਂ ਚਲੋ ਸਾਰੇ ਹਰੇਕ ਦੇ ਆਪਣਾ ਆਪਣਾ ਨਜ਼ਰੀਆ ਆ।
ਹਾਂ, ਹੂੰ,
ਆਪਾਂ ਦੱਸ ਕੇ ਬਾਈ 1500 ਰੁਪਈਆ ਲੈਂਦੇ ਆ, ਠੀਕ ਆ, ਤੇ ਚਲੋ ਉਹ ਆਪਦੇ ਹਿਸਾਬ ਨਾਲ 1500 ਲੈਂਦੇ, ਅਸੀਂ ਆਪਦੇ ਹਿਸਾਬ ਨਾਲ 1500 ਲੈਂਦੇ ਆ, ਲੈਂਦੇ ਦੋਨੇ 1500 ਹੀ।
ਹਾਂ, ਆਪਦੇ ਹਿਸਾਬ ਨਾਲ ਲੈਂਦੇ ਆ। ਹਾਂ,
ਹਾਂਜੀ।
ਸਹੀ ਆ।
ਠੀਕ ਹੈ ਜੀ।
ਠੀਕ ਹੈ ਬਾਈ, ਬਾਈ ਦਾ ਟਾਈਮ ਨਹੀਂ ਜ਼ਿਆਦਾ ਖਰਾਬ ਕਰਦੇ ਯਾਰ, ਬਾਈ ਨੇ ਜਾਣਾ ਵਾ, ਮੋਟਰ ਕੱਢਣੀ ਆ ਹਨਾ।
ਨਹੀਂ, ਕੋਈ ਨਹੀਂ, ਆਈ ਚੱਲੀ ਚੱਲੀ ਜਾਂਦਾ ਬਾਈ, ਕੋਈ ਚੱਕਰ ਨਹੀਂ, ਤੁਹਾਡੇ ਵਰਗੇ ਭਰਾ ਕਿਤੇ ਮਸਾ ਹੀ ਆਉਂਦੇ ਆ।
ਸੀਜ਼ਨ ਚੱਲਦਾ ਵਾ ਤੇ ਇਹ ਹੁਣ ਅੱਧੀ ਕੁ ਵੀਡੀਓ ਅੱਧੀ ਪਚੱਧੀ ਜੀ ਛੱਡਤੀ ਆਈ ਵਿੱਚੇ ਜੇ ਕਰਕੇ ਹਨਾ।
ਸਸਪੈਂਸ ਛੱਡਦਾ।
ਲੰਮੀ ਖਿੱਚਣੀ ਆ। ਉਹਦੇ ਆ ਠੰਡੇ ਹੋਏ ਹਨਾ।